ਗਰਾਊਂਡ ਦੇ ਵਿੱਚ ਦੀ ਐਂਟਰੀ ਮਾਰ ਕੇ ਆਏ।
ਆ ਤਾਂ ਗਏ।
ਸੋ ਦਰਸ਼ਕਾਂ ਦੀ ਜਾਣਕਾਰੀ ਦੇ ਲਈ ਇਸ ਫੁੱਟਬਾਲ
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਅਮਨਦੀਪ ਸਿੰਘ ਹੈ ਤੇ ਮੈਂ ਇੱਕ ਫੁੱਟਬਾਲ ਖਿਡਾਰੀ ਹਾਂ ਤੇ ਮੈਂ ਆਪਦੇ ਚੈਨਲ ਰਾਹੀਂ ਸਾਰੇ ਬਠਿੰਡਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਬਠਿੰਡਾ ਫੁੱਟਬਾਲ ਕੱਪ 2025 ਸਪੋਰਟਸ ਸਟੇਡੀਅਮ ਬਠਿੰਡਾ ਵਿਖੇ 7, 8, 9 ਮਾਰਚ ਤੱਕ 3 ਦਿਨਾਂ ਦਾ ਇਹ ਟੂਰਨਾਮੈਂਟ ਚੱਲ ਰਿਹਾ ਹੈ ਤੇ ਸਾਰੇ ਬਠਿੰਡਾ ਵਾਸੀਆਂ ਨੂੰ ਅਪੀਲ ਹੈ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਓ, ਇੱਥੇ ਆ ਕੇ ਇਸ ਗਰਾਊਂਡ ਸਟੇਡੀਅਮ ਦੀ ਜਿਹੜੀ ਸ਼ੋਭਾ ਵਧਾਓ।
ਸੋ ਅੱਧਾ ਸਮਾਂ ਬੀਤਦਾ ਹੋਇਆ ਇਸ ਮੈਚ ਦਾ 1-0 ਦੇ ਨਾਲ ਅੱਗੇ ਤਲਵੰਡੀ ਸਾਬੋ। ਸੋ ਇਸ ਮੈਚ ਤੋਂ ਤੁਰੰਤ ਬਾਅਦ ਜਖੇਪਲ
ਇਹ ਗਰਾਊਂਡ ਤੁਹਾਡੀ ਅਤੇ ਤੁਹਾਡੇ ਬੱਚਿਆਂ ਦੀ ਉਡੀਕ ਕਰ ਰਿਹਾ ਹੈ।
ਤੇ ਖਾਰਾ ਬਰਨਾਲਾ, ਜਖੇਪਲ ਵਰਸਸ ਖਾਰਾ ਬਰਨਾਲਾ, ਦੋਨੋਂ ਟੀਮਾਂ
ਇਸ ਟੂਰਨਾਮੈਂਟ ਵਿੱਚ ਕੁੱਲ 24 ਟੀਮਾਂ ਭਾਗ ਲੈ ਰਹੀਆਂ ਨੇ ਤੇ ਇਸ ਟੂਰਨਾਮੈਂਟ ਦੀ ਓਪਨਿੰਗ ਇੱਥੋਂ ਦੇ ਐਮਐਲਏ ਸਾਹਿਬ ਸਰਦਾਰ ਜਗਰੂਪ ਸਿੰਘ ਜੀ ਗਿੱਲ ਉਹ ਕਰਕੇ ਗਏ ਨੇ ਤੇ ਬਾਕੀ ਸਾਰੇ ਮੈਚਾਂ ਦੇ ਉੱਤੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਅਹੁਦੇਦਾਰ ਨੇ ਉਹ ਵੀ ਪਹੁੰਚ ਰਹੇ ਨੇ।
ਤਿਆਰ ਹੋ ਜਾਣ। ਹੁਣ ਇਸ ਮੈਚ ਤੋਂ ਤੁਰੰਤ ਬਾਅਦ ਉਹਨਾਂ ਦਾ ਮੈਚ ਹੋਵੇਗਾ, ਜਖੇਪਲ ਵਰਸਸ ਖਾਰਾ ਬਰਨਾਲਾ।
ਤੇ ਆਪ ਜੀ ਦੇ ਚੈਨਲ ਰਾਹੀਂ ਸਾਰੇ ਬਠਿੰਡਾ ਵਾਸੀਆਂ ਨੂੰ ਇੱਕ ਵਾਰੀ ਫਿਰ ਤੋਂ ਅਸੀਂ ਅਪੀਲ ਕਰਦੇ ਹਾਂ ਕਿ ਇਸ ਟੂਰਨਾਮੈਂਟ ਦੀ ਆ ਕੇ ਸ਼ੋਭਾ ਵਧਾਓ। ਤੁਸੀਂ ਵੀ ਆਓ ਤੇ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ, ਤਾਂ ਜੋ ਇਹ ਉਪਰਾਲਾ ਜਿਹੜਾ ਸਾਡਾ ਹੈਗਾ, ਇਸ ਉਪਰਾਲੇ ਦੇ ਥਰੂ ਅਸੀਂ ਨਵੇਂ ਬੱਚਿਆਂ ਨੂੰ ਚਿਣਗ ਲਾਉਣਾ ਚਾਹੁੰਦੇ ਹਾਂ ਕਿ ਆ ਕੇ ਆਪਦੀਆਂ ਖੇਡਾਂ ਨਾਲ ਜੁੜੋ ਤੇ ਨਸ਼ਿਆਂ ਪ੍ਰਤੀ ਵੀ ਅਸੀਂ ਇਹ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ, ਜਿਹੜੇ ਆਪਣੇ ਭੈਣ ਭਰਾ ਜਿਹੜੇ ਵੀ ਕੋਈ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੇ ਨੇ, ਅਸੀਂ ਉਹਨਾਂ ਨੂੰ ਫਿਰ ਇੱਕ ਵਾਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਵਾਪਸ ਆਉਣ ਤੇ ਆਪਦੀ ਗਰਾਊਂਡ ਨਾਲ ਜੁੜਨ।
ਤੇ ਆਪਣੀ ਜਿਹੜੀ ਜੇਤੂ ਟੀਮਾਂ ਹੋਣਗੀਆਂ, ਉਹਨਾਂ ਦਾ ਕੀ ਨਾਮ ਕੀ ਰੱਖਿਆ ਵਗੈਰਾ ਇਨਾਮ ਉਹਨਾਂ ਦਾ?
ਜੇਤੂ ਟੀਮਾਂ ਲਈ ਅਸੀਂ ਕੈਸ਼ ਪ੍ਰਾਈਜ਼ ਰੱਖਿਆ ਹੈਗਾ 51,000 ਤੇ 31,000 ਰੁਪਇਆ ਤੇ ਨਾਲ ਜਿਹੜੇ ਕੱਪ ਰੱਖੇ ਗਏ ਨੇ ਜੀ, ਉਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਹੈਗੇ ਨੇ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ, ਇਹ ਗਰਾਊਂਡ ਦਰਸ਼ਕਾਂ ਦੀ ਉਡੀਕ ਕਰ ਰਿਹਾ ਹੈ। ਆਪਣੇ ਬੱਚਿਆਂ ਸਮੇਤ ਇਸ ਟੂਰਨਾਮੈਂਟ ਦੀ ਸ਼ੋਭਾ ਵਧਾਓ ਆ ਕੇ। ਅਸੀਂ ਜੋ ਆਪਣੇ ਵੱਲੋਂ ਉਪਰਾਲਾ ਕਰਨਾ ਸੀ ਉਹ ਅਸੀਂ ਕਰ ਦਿੱਤਾ ਹੈ, ਸਾਨੂੰ ਤੁਹਾਡੇ ਵੱਲੋਂ ਸਹਿਯੋਗ ਚਾਹੀਦਾ ਹੈ। ਆਡੀਅੰਸ ਵੱਧ ਤੋਂ ਵੱਧ ਇੱਥੇ ਪਹੁੰਚੇ ਜੀ। ਆਲ ਓਪਨ ਟੂਰਨਾਮੈਂਟ ਹੈ, ਪੂਰਾ ਪ੍ਰਬੰਧ ਕੀਤਾ ਗਿਆ ਹੈ ਤੇ ਵੱਖ-ਵੱਖ ਜਿਹੜੇ ਸਾਰੇ ਆਪਣੇ ਬਠਿੰਡੇ ਦੇ ਸੋਸ਼ਲ ਤੇ ਪੋਲੀਟੀਕਲ ਲੋਕ ਇੱਥੇ ਪਹੁੰਚ ਰਹੇ ਨੇ ਤੇ ਤੁਸੀਂ ਵੀ ਇੱਥੇ ਆ ਕੇ ਜ਼ਰੂਰ ਸਾਡਾ ਸਹਿਯੋਗ ਦਿਓ ਜੀ।
ਠੀਕ ਹੈ ਜੀ।
ਹਾਂਜੀ ਵੀਰ, ਕੀ ਨਾਮ ਆ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਜੀ।
ਅੱਛਾ, ਇਹ ਕਿੰਨਾ ਚਿਰ ਹੋ ਗਿਆ ਇਸ ਖੇਡ ਨਾਲ ਜੁੜੇ ਨੂੰ ਤੁਹਾਨੂੰ?
ਮੈਨੂੰ 14 ਸਾਲ ਹੋ ਗਏ ਜੀ ਖੇਡ ਨਾਲ ਜੁੜੇ ਨਾਲ ਜੀ।
ਅੱਛਾ, ਅੱਜ ਦਾ ਇੱਥੇ ਕਿੰਨਵਾਂ ਮੈਚ ਆ ਤੁਹਾਡਾ?
ਮੈਚ ਤਾਂ ਜੀ ਕਦੇ ਗਿਣੇ ਨਹੀਂ ਜੀ।
ਅੱਛਾ।
ਹਾਂਜੀ।
ਨਹੀਂ, ਇੱਥੇ ਅੱਜ?
ਅੱਜ ਪਹਿਲੇ ਰਾਊਂਡ ਦਾ ਮੈਚ ਹੈ ਜੀ।
ਅੱਛਾ, ਤੇ ਆਮ ਨੌਜਵਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਹੁਣ ਦੀ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਅੱਜ ਦੇ ਟਾਈਮ 'ਚ 10 ਨੌਜਵਾਨਾਂ 'ਚੋਂ 8 ਨੌਜਵਾਨ ਨਸ਼ੇ ਨਾਲ ਜੂਝ ਰਹੇ ਨੇ ਜੀ। ਇਸ ਕਰਕੇ ਵੱਧ ਤੋਂ ਵੱਧ ਟੂਰਨਾਮੈਂਟ ਕਰਾਉਣੇ ਚਾਹੀਦੇ ਨੇ ਤੇ ਜੀ ਖੇਡਾਂ ਨਾਲ ਜੁੜਨਾ ਚਾਹੀਦਾ ਜੀ। ਇਹ ਪੰਜਾਬ ਹੈ ਜੀ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ। ਇੱਥੇ ਅੱਜ ਦੇ ਟਾਈਮ 'ਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਜੀ। ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਆਓ, ਗਰਾਊਂਡਾਂ ਨਾਲ ਜੁੜੋ, ਗੇਮਾਂ ਨਾਲ ਜੁੜੋ, ਆਪਦੀ ਸਿਹਤ ਨੂੰ ਸੰਭਾਲ ਕੇ ਰੱਖੋ, ਨਾ ਆਪਦੇ ਪਰਿਵਾਰ ਨੂੰ ਦੁਖੀ ਕਰੋ।
ਹਾਂਜੀ ਵੀਰ, ਕੀ ਨਾਮ ਆ ਆਪਣਾ?
ਸਾਡਾ ਨਾਮ ਜੀ ਗੋਲਡੀ।
ਕਿੱਥੋਂ ਆਏ ਹੋ?
ਸਾਡਾ ਪਿੰਡ ਠੀਕਰੀ ਵਾਲੀ ਸੇਵਾ।
ਇਹ ਖੇਡਾਂ ਖੇਡਦਿਆਂ ਤੁਹਾਨੂੰ ਕਿੰਨਾ ਚਿਰ ਹੋ ਗਿਆ?
ਸਾਨੂੰ ਹੋ ਗਏ 15 ਕੁ ਸਾਲ।
ਅੱਛਾ, ਜਿਸ ਤਰ੍ਹਾਂ ਦੇਖਿਆ ਜਾਂਦਾ ਤੁਸੀਂ ਸਾਰੇ ਨੌਜਵਾਨ ਵੀਰ ਹੋ ਤੇ ਅੱਜ ਕੱਲ੍ਹ ਦੀ ਪੀੜ੍ਹੀ ਦੇਖਣ ਚਾਹੀਏ ਨੌਜਵਾਨ ਕਾਫੀ ਨਸ਼ੇ ਨਾਲ ਜੂਝ ਰਹੇ ਨੇ, ਕੀ ਕਹਿਣਾ ਚਾਹੋਗੇ?
ਬਸ ਇਹੀ ਹੈ ਜੀ, ਜੇ ਤਾਂ ਖੇਡਾਂ ਹੋਣਗੀਆਂ, ਚੰਗੇ ਗਰਾਊਂਡ ਹੋਣਗੇ, ਇਹੋ ਜਿਹੇ ਇਵੈਂਟ ਹੁੰਦੇ ਰਹਿਣਗੇ ਤਾਂ ਬੱਚੇ ਬਚੇ ਰਹਿੰਦੇ ਆ। ਜਦੋਂ ਵਿਹਲਾਪਣ ਹੋ ਜਾਂਦਾ ਜਾਂ ਉਹਨਾਂ ਨੂੰ ਸਟੇਡੀਅਮ ਨਹੀਂ ਮਿਲਦੇ ਜਾਂ ਕੋਈ ਨਹੀਂ ਚੰਗੀ ਸੰਗਤ ਜੋੜਦਾ, ਤਾਂ ਉਹ ਬੱਚੇ ਕਿਤੇ ਨਾ ਕਿਤੇ ਖਰਾਬ ਪੈ ਜਾਂਦੇ।
ਤੇ ਨੌਜਵਾਨ ਪੀੜ੍ਹੀ ਨੂੰ ਹੋਰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਇਹੀ ਹੈ ਵੀ ਆ ਜਿਹੜਾ ਵਿਹਲਾ ਟਾਈਮ ਆਗਾ, ਲੇਜ਼ਰ ਟਾਈਮ ਆ, ਉਹਨੂੰ ਗਰਾਊਂਡ 'ਚ ਜਾਓ ਤੁਸੀਂ, ਮਿਹਨਤ ਕਰੋ, ਕੋਈ ਵੀ ਗੇਮ ਕਰੋ, ਪਰ ਗੇਮ ਕਰੋ। ਜਦੋਂ ਗੇਮ ਕਰਨਗੇ ਤਾਂ ਫਿਜ਼ੀਕਲੀ ਫਿੱਟ ਰਹਿਣਗੇ ਤੇ ਮਾੜੀ ਸੰਗਤ ਤੋਂ ਦੂਰ ਰਹਿਣਗੇ।
ਟੀਮ ਕਿੱਥੋਂ ਆਈ ਹੈ ਤੁਹਾਡੀ?
ਟੀਮ ਠੀਕਰੀ ਵਾਲਾ ਸੇਵਾ ਸਿੰਘ, ਠੀਕਰੀ ਵਾਲੇ ਪਿੰਡ।
ਠੀਕ ਹੈ ਜੀ।